ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਸ਼ੇਰ ਤੇ ਤਿੰਨ ਬਲਦਾਂ ਦੀ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਦੂਰ ਅਫਰੀਕਾ ਦੇ ਖੁੱਲ੍ਹੇ ਜੰਗਲਾਂ ਵਿੱਚ ਤਿੰਨ ਬੈਲ ਰਹਿੰਦੇ ਸਨ। ਇਹ ਬੈਲ ਆਪਣੇ ਰੰਗਾਂ ਤੇ ਤਾਕਤ ਕਰਕੇ ਸਾਰੇ ਜੰਗਲ ਵਿੱਚ ਮਸ਼ਹੂਰ ਸਨ। ਇੱਕ ਕਾਲਾ ਬੈਲ, ਇੱਕ ਸਫੈਦ ਬੈਲ ਅਤੇ ਇੱਕ ਭੂਰਾ ਬੈਲ। ਤਿੰਨੇ ਬਹੁਤ ਹੀ ਸਿਆਣੇ, ਤੰਦਰੁਸਤ ਅਤੇ ਇੱਕ ਦੂਜੇ ਦੇ ਸੱਚੇ ਦੋਸਤ ਸਨ। ਜਿੱਥੇ ਕਾਲਾ ਜਾਂਦਾ, ਉੱਥੇ ਸਫੈਦ ਤੇ ਭੂਰਾ ਵੀ ਹੋ ਜਾਂਦੇ। ਉਹਨਾਂ ਦੀ ਇਹ ਦੋਸਤੀ ਜੰਗਲ ਦੇ ਲਈ ਹਰ ਇੱਕ ਜਾਨਵਰ ਦੇ ਲਈ ਮਿਸਾਲ ਸੀ। ਜੰਗਲ ਵਿੱਚ ਇੱਕ ਬੜਾ ਹੀ ਤਾਕਤਵਰ ਤੇ ਚਲਾਕ ਸ਼ੇਰ ਵੀ ਰਹਿੰਦਾ ਸੀ। ਸ਼ੇਰ ਦਾ ਮਨ ਤਾਂ ਕਈ ਵਾਰੀ ਉਹਨਾਂ ਤਿੰਨਾਂ ਬੈਲਾਂ ਨੂੰ ਖਾਣ ਦਾ ਵੀ ਕਰਦਾ ਸੀ, ਪਰ ਤਿੰਨੇ ਜਦ ਇਕੱਠੇ ਹੁੰਦੇ ਤਾਂ ਉਹਨਾਂ ਦੇ ਵੱਡੇ ਸਿੰਗ ਅਤੇ ਉਹਨਾਂ ਦੀ ਏਕਤਾ ਸ਼ੇਰ ਨੂੰ ਉਹਨਾਂ ਤੋਂ ਕੋਸਾਂ ਦੂਰ ਰੱਖ ਦਿੰਦੀ। ਸ਼ੇਰ ਨੂੰ ਪਤਾ ਸੀ ਕਿ ਜੇ ਇਹ ਇਕੱਠੇ ਨੇ ਤਾਂ ਉਹ ਉਹਨਾਂ ਨੂੰ ਕਦੇ ਵੀ ਫੜ ਨਹੀਂ ਸਕਦਾ। ਇਸ ਲਈ ਸ਼ੇਰ ਦੀ ਰਾਤਾਂ ਦੀ ਨੀਂਦ ਵੀ ਗਾਇਬ ਰਹਿੰਦੀ ਸੀ। ਉਹ ਹਮੇਸ਼ਾ ਸੋਚਦਾ ਰਹਿੰਦਾ, ਜਿਵੇਂ ਇਹ ਤਿੰਨਾਂ ਨੂੰ ਇੱਕ ਦੂਜੇ ਤੋਂ ਕਿਵੇਂ ਵੱਖ ਕਰ ਸਕਾਂ। ਬੈਲ ਹਰ ਰੋਜ਼ ਹਰੇ ਭਰੇ ਮੈਦਾਨ ਵਿੱਚ ਚਰਦੇ, ਕਦੇ ਝੀਲ ਦੇ ਪਾਣੀ ਪੀਂਦੇ ਤੇ ਸ਼ਾਮ ਨੂੰ ਇੱਕ ਦੂਜੇ ਨਾਲ ਲੱਗ ਕੇ ਸੌਂ ਜਾਂਦੇ। ਤਿੰਨਾਂ ਦੀ ਤਾਕਤ ਉਹਨਾਂ ਦੀ ਏਕਤਾ ਹੀ ਸੀ। ਇੱਕ ਦਿਨ ਸ਼ੇਰ ਨੇ ਆਪਣੀ ਗੁਫਾ ਵਿੱਚ ਬੈਠ ਕੇ ਆਪਣਾ ਖਤਰਨਾਕ ਯੋਜਨਾ ਬਣਾਈ। ਅੱਜ ਸ਼ੁਰੂ ਕਰਦਾ ਹਾਂ ਇਹਨਾਂ ਦੋਸਤੀ ਤੋੜਨ ਦਾ ਖੇਡ, ਇਹਨਾਂ ਦੀ ਦੋਸਤੀ ਤੋੜਨ ਦਾ ਖੇਡ। ਸੂਰਜ ਦੀ ਤਪਸ਼ ਹੌਲੀ-ਹੌਲੀ ਘੱਟ ਹੋ ਰਹੀ ਸੀ। ਬੈਲ ਰੁੱਖਾਂ ਦੀ ਛਾਂ ਹੇਠ ਆਰਾਮ ਕਰ ਰਹੇ ਸਨ। ਸ਼ੇਰ ਹੌਲੀ-ਹੌਲੀ ਭੂਰੇ ਬੈਲ ਦੇ ਕੋਲ ਪਹੁੰਚਿਆ ਤੇ ਚਲਾਕੀ ਨਾਲ ਬੋਲਿਆ, ਬਾਈ ਭੂਰੇ ਬੈਲ, ਕੀ ਤੇਰੇ ਧਿਆਨ 'ਚ ਕਦੇ ਆਇਆ ਕਿ ਸਫੈਦ ਬੈਲ ਹਮੇਸ਼ਾ ਅਗਵਾਈ ਕਰਨ ਦਾ ਸ਼ੌਕ ਰੱਖਦਾ? ਉਹ ਸੋਚਦਾ ਕਿ ਉਹ ਤੁਹਾਡੇ ਨਾਲੋਂ ਵੱਧ ਸੁੰਦਰ ਤੇ ਤਾਕਤਵਰ ਹੈ। ਜੇ ਉਹ ਨਾ ਹੁੰਦਾ ਤਾਂ ਤੁਸੀਂ ਦੋਵੇਂ ਕਿੰਨੇ ਖੁਸ਼ ਰਹਿੰਦੇ। ਭੂਰਾ ਬੈਲ ਕੁਝ ਸੋਚ ਵਿੱਚ ਪੈ ਗਿਆ। ਸ਼ੇਰ ਨੇ ਉਸਦੇ ਮਨ ਵਿੱਚ ਸ਼ੱਕ ਬੀਜ ਦਿੱਤਾ ਅਤੇ ਫਿਰ ਚੁੱਪਚਾਪ ਆਪ ਹੱਸਦਾ ਹੋਇਆ ਅੱਗੇ ਵੱਲ ਨੂੰ ਖਿਸਕ ਗਿਆ। ਅਗਲੇ ਦਿਨ ਸ਼ੇਰ ਸਫੈਦ ਬੈਲ ਕੋਲ ਗਿਆ। ਉਸਨੇ ਕਿਹਾ, ਤੈਨੂੰ ਪਤਾ ਕਾਲੇ ਬੈਲ ਸੋਚਦਾ ਕਿ ਤੂੰ ਬੇਕਾਰ ਹੈ। ਉਹ ਕਹਿੰਦਾ ਕਿ ਉਸ ਦੀ ਤਾਕਤ ਕਰਕੇ ਹੀ ਤੂੰ ਸੁਰੱਖਿਅਤ ਹੈ, ਬਿਨਾਂ ਉਸ ਦੇ ਤੂੰ ਕਿਸੇ ਕੰਮ ਦਾ ਨਹੀਂ। ਸਫੈਦ ਦਾ ਚਿਹਰਾ ਤੁਰੰਤ ਬਦਲ ਗਿਆ। ਦਿਲ ਵਿੱਚ ਨਫ਼ਰਤ ਦੀ ਜੰਗ ਸ਼ੁਰੂ ਹੋ ਗਈ ਅਤੇ ਤੀਜੇ ਦਿਨ ਸ਼ੇਰ ਕਾਲੇ ਬੈਲ ਨੂੰ ਮਿਲਿਆ। ਤੇਰੇ ਦੋਸਤ ਉਹ ਤਾਂ ਤੇਰੀ ਲੋੜ ਪਿੱਛੇ ਹੀ ਨੇ, ਜੇ ਤੂੰ ਨਾ ਹੋਵੇਂ ਤਾਂ ਉਹ ਕਦੇ ਵੀ ਤੈਨੂੰ ਆਪਣੀ ਬਰਾਬਰੀ ਵਾਲੀ ਇੱਜ਼ਤ ਨਾ ਦੇਣ।
ਇਹ ਸੁਣ ਕੇ ਸ਼ੇਰ ਦੀ ਜ਼ਹਿਰੀਲੀ ਗੱਲਾਂ ਦੋਸਤਾਂ ਦੇ ਦਿਲਾਂ ਵਿੱਚ ਸ਼ੱਕ ਪੈਦਾ ਕਰ ਦਿੱਤਾ। ਹੁਣ ਤਿੰਨੇ ਬੈਲ ਇਕੱਠੇ ਤਾਂ ਰਹਿੰਦੇ ਸੀ, ਪਰ ਦਿਲ ਵਿੱਚ ਵੱਖ-ਵੱਖ ਹੋ ਚੁੱਕੇ ਸਨ। ਉਹਨਾਂ ਦੀ ਮਜ਼ਬੂਤ ਦੋਸਤੀ ਵਿੱਚ ਦਰਾਰ ਪੈ ਗਈ ਸੀ। ਸ਼ੇਰ ਦੂਰ ਬੈਠਾ ਹੱਸ ਰਿਹਾ ਸੀ ਤੇ ਕਹਿ ਰਿਹਾ ਸੀ, "ਹੁਣ ਵੇਖੋ, ਇਹ ਬਣਨਗੇ ਮੇਰੀ ਖੁਰਾਕ।" ਸੂਰਜ ਡੁੱਬਦਾ ਜਾ ਰਿਹਾ ਸੀ ਅਤੇ ਜੰਗਲ ਵਿੱਚ ਇੱਕ ਖ਼ਤਰਨਾਕ ਤੂਫਾਨ ਚੱਲਣ ਵਾਲਾ ਸੀ, ਦੋਸਤੀ ਦਾ ਤੂਫਾਨ। ਜਿਸ ਮੈਦਾਨ ਵਿੱਚ ਤਿੰਨ ਬੈਲ ਹਰ ਰੋਜ਼ ਮਿਲ ਕੇ ਚਰਦੇ ਸਨ, ਹੁਣ ਉੱਥੇ ਖਾਮੋਸ਼ੀ ਦਾ ਰਾਜ ਹੋ ਗਿਆ ਸੀ। ਪਹਿਲਾਂ ਹੱਸ ਅਤੇ ਮਸਤੀ ਕਰਦੇ ਇਹ ਦੋਸਤ ਇੱਕ ਦੂਜੇ ਨਾਲ ਘੱਟ ਗੱਲ ਇੱਕ ਦੂਜੇ ਨਾਲ ਰਹਿੰਦੇ, ਹੁਣ ਘੱਟ ਗੱਲ ਕਰਦੇ। ਕੋਈ ਕਿਸੇ ਨੂੰ ਪਹਿਲਾਂ ਵਾਂਗ ਬੁਲਾ ਕੇ ਪਾਣੀ ਪੀਣ ਨੂੰ ਨਹੀਂ ਸੀ ਕਹਿੰਦਾ। ਤਿੰਨਾਂ ਦੇ ਚਿਹਰਿਆਂ 'ਤੇ ਹੁਣ ਅਣਜਾਣ ਗੁੱਸਾ ਤੇ ਰੁਸ਼ਵਾਹਟ ਦੀ ਛਾਪ ਸੀ। ਸ਼ੇਰ ਦੂਰ ਬੂਟਿਆਂ ਦੀ ਓਹਲੇ ਹੋ ਕੇ ਸਾਰਾ ਨਜ਼ਾਰਾ ਵੇਖ ਰਿਹਾ ਸੀ। ਉਸ ਦੇ ਚਿਹਰੇ 'ਤੇ ਇੱਕ ਵੱਡੀ ਚਲਾਕੀ ਨਾਲ ਮੁਸਕਰਾਹਟ ਸੀ। ਜਲਦੀ ਹੀ ਸਮਾਂ ਆ ਰਿਹਾ ਏ ਮੇਰੀ ਦਾਵਤ ਦਾ। ਇੱਕ ਦਿਨ ਦੁਪਹਿਰ ਦੇ ਸਮੇਂ ਸਫੈਦ ਬੈਲ ਜੰਗਲ ਦੇ ਹਰੇ ਭਾਗ ਵਿੱਚ ਚਰ ਰਿਹਾ ਸੀ। ਕਾਲਾ ਅਤੇ ਭੂਰਾ ਦੂਜੇ ਪਾਸੇ ਸਨ। ਸਫੈਦ ਬੈਲ ਨੂੰ ਅਚਾਨਕ ਪੈਰਾਂ ਹੇਠ ਕੁਝ ਅਜੀਬ ਖੜਕਣ ਦੀ ਆਵਾਜ਼ ਆਈ। ਉਹ ਚੌਂਕਿਆ। ਝਾੜੀ ਦੇ ਪਿੱਛੋਂ ਸ਼ੇਰ ਬਾਹਰ ਆ ਗਿਆ। "ਤੂੰ ਤਾਂ ਇਕੱਲਾ ਏਂ ਅੱਜ," ਸ਼ੇਰ ਨੇ ਦੰਦ ਕਿੜਕਿੜਾਏ ਤੇ ਅੱਖਾਂ ਵਿੱਚ ਜ਼ਹਿਰੀਲੀ ਚਮਕ ਲਿਆਂਦੀ। ਸਫੈਦ ਬੈਲ ਨੇ ਡਰ ਨਾਲ ਪਿੱਛੇ ਹਟ ਗਿਆ, ਪਰ ਅੱਖਾਂ 'ਚ ਹੌਸਲਾ ਵੀ ਸੀ। ਉਹ ਜ਼ੋਰ ਨਾਲ ਡੱਕਿਆ, "ਕਾਲੇ, ਭੂਰੇ, ਮੇਰੀ ਮਦਦ ਕਰੋ।" ਪਰ ਉਹ ਦੋਵੇਂ ਬਹੁਤ ਦੂਰ ਸਨ। ਉੱਪਰੋਂ ਦਿਲਾਂ ਵਿੱਚ ਬੈਰ ਵਾਲੀ ਅੱਗ ਵੀ ਸੜ ਰਹੀ ਸੀ। ਦੋਵਾਂ ਨੇ ਸੁਣਿਆ ਤਾਂ ਸੀ, ਪਰ ਕੋਈ ਵੀ ਤੁਰ ਕੇ ਨਹੀਂ ਆਇਆ। ਸ਼ੇਰ ਹੱਸਿਆ, "ਵੇਖਿਆ, ਜਿਨ੍ਹਾਂ 'ਤੇ ਤੂੰ ਭਰੋਸਾ ਕਰਦਾ ਸੀ, ਉਹ ਤੈਨੂੰ ਛੱਡ ਗਏ।" ਇੱਕ ਹੀ ਝਪਟੇ ਵਿੱਚ ਸ਼ੇਰ ਸਫੈਦ ਬੈਲ ਦੇ ਪਿੱਠ 'ਤੇ ਸਵਾਰ ਹੋ ਗਿਆ। ਸਫੈਦ ਬੈਲ ਨੇ ਬਚਣ ਦੀ ਪੂਰੀ ਕੋਸ਼ਿਸ਼ ਕੀਤੀ, ਆਪਣੀ ਤਾਕਤ ਨਾਲ ਸਿੰਗ ਹਿਲਾਏ, ਪਰ ਸ਼ੇਰ ਦੀ ਤਾਕਤ ਜ਼ਿਆਦਾ ਸੀ। ਕੁਝ ਹੀ ਪਲਾਂ ਵਿੱਚ ਸਫੈਦ ਬੈਲ ਡਿੱਗ ਪਿਆ। ਸ਼ੇਰ ਨੇ ਉਸ ਨੂੰ ਤੁਰੰਤ ਮਾਰ ਕੇ ਆਪਣੀ ਭੁੱਖ ਮਿਟਾ ਲਈ। ਜਦੋਂ ਕਾਲਾ ਅਤੇ ਭੂਰਾ ਬੈਲ ਸ਼ਾਮ ਹੋਣ 'ਤੇ ਸਫੈਦ ਬੈਲ ਨੂੰ ਲੱਭਣ ਆਏ, ਤਾਂ ਉਹਨਾਂ ਨੇ ਉਸ ਦੇ ਖੂਨ ਦੇ ਨਿਸ਼ਾਨ ਵੇਖੇ। ਦੋਵੇਂ ਕੁਝ ਸਮਾਂ ਚੁੱਪ ਖੜ੍ਹੇ ਰਹੇ, ਪਰ ਕਿਸੇ ਨੇ ਇੱਕ ਦੂਜੇ ਨੂੰ ਦੋਸ਼ ਦੇਣ ਤੋਂ ਬਿਨਾਂ ਕੁਝ ਨਹੀਂ ਕੀਤਾ। ਭੂਰਾ ਬੈਲ ਹੌਲੀ ਆਵਾਜ਼ ਵਿੱਚ ਬੋਲਿਆ, "ਸ਼ੇਰ ਨੇ ਸਾਨੂੰ ਇੱਕ ਦੋਸਤ ਤੋਂ ਵੱਖ ਕਰ ਦਿੱਤਾ।" ਕਾਲੇ ਨੇ ਗੁੱਸੇ ਨਾਲ ਦੰਦ ਭੀੜੇ, "ਅਸੀਂ ਉਸ ਦੀਆਂ ਗੱਲਾਂ 'ਚ ਆ ਕੇ ਗਲਤੀ ਕਰ ਬੈਠੇ ਹਾਂ, ਪਰ ਹੁਣ ਪਛਤਾਵਾ ਕਿਸੇ ਕੰਮ ਦਾ ਨਹੀਂ। ਸਫੈਦ ਬੈਲ ਹੁਣ ਕਦੇ ਵਾਪਸ ਨਹੀਂ ਆ ਸਕਦਾ।" ਸ਼ੇਰ ਇੱਕ ਨੇੜਲੇ ਟਿੱਲੇ 'ਤੇ ਖੜ੍ਹਾ ਇਹ ਸਭ ਦੇਖ ਰਿਹਾ ਸੀ। ਉਸ ਦੇ ਮਨ ਵਿੱਚ ਦੂਸਰਾ ਪਲਾਨ ਦੌੜ ਰਿਹਾ ਸੀ। ਇੱਕ ਖਾਧਾ, ਹੁਣ ਦੋ ਬਚ ਗਏ। ਥੋੜ੍ਹਾ ਜਿਹਾ ਇੰਤਜ਼ਾਰ, ਦੋਵਾਂ ਨੂੰ ਵੀ ਇਸੇ ਤਰ੍ਹਾਂ ਖਾ ਲਵਾਂਗਾ। ਸਫੈਦ ਬੈਲ ਦੇ ਮਾਰੇ ਜਾਣ ਤੋਂ ਬਾਅਦ ਕਾਲੇ ਅਤੇ ਭੂਰੇ ਬੈਲ ਦੇ ਦਿਲ ਵਿੱਚ ਡਰ ਸੀ ਕਿ ਇੱਕ ਬਕੀਰ ਬਾਰੀਕ ਲਾਈਨ ਬਣ ਚੁੱਕੀ ਸੀ। ਹੁਣ ਉਹ ਪਹਿਲਾਂ ਵਾਂਗ ਹੱਸਦੇ ਨਹੀਂ, ਖੇਡਦੇ ਨਹੀਂ, ਨਾ ਹੀ ਰਾਤ ਨੂੰ ਚੈਨ ਨਾਲ ਸੌਂਦੇ ਸੀ। ਹਰ ਪਲ ਇਹ ਡਰ ਲੱਗਿਆ ਰਹਿੰਦਾ ਸੀ ਕਿ ਸ਼ੇਰ ਕਦ ਆਏਗਾ ਤੇ ਝਪਟ ਪਵੇਗਾ। ਪਰ ਫਿਰ ਵੀ ਉਹਨਾਂ ਦੇ ਅੰਦਰ ਹੰਕਾਰ ਤੇ ਗੁੱਸਾ ਇੱਕ ਦੂਜੇ ਨਾਲ ਗੱਲ ਕਰਨ ਨਹੀਂ ਸੀ ਦਿੰਦਾ।
ਦੋਵੇਂ ਚਾਹੁੰਦੇ ਤਾਂ ਸੀ ਮੁੜ ਦੋਸਤੀ ਕਰਨਾ, ਪਰ ਇੱਕ ਵੀ ਕਦਮ ਕੋਈ ਅੱਗੇ ਨਹੀਂ ਸੀ ਵਧਾਉਣਾ ਚਾਹੁੰਦਾ। ਇੱਕ ਹੋਰ ਦਿਨ ਸ਼ੁਰੂ ਹੋ ਗਿਆ। ਸੂਰਜ ਦੀਆਂ ਕਿਰਨਾਂ ਨੇ ਜੰਗਲ ਨੂੰ ਲਾਲੀ ਦਿੱਤੀ। ਭੂਰਾ ਬੈਲ ਆਪਣੇ ਆਪ ਹੀ ਹਰੇ ਘਾਹ ਵੱਲ ਤੁਰ ਪਿਆ। ਕਾਲਾ ਬੈਲ ਹੋਰ ਪਾਸੇ ਰੁੱਖਾਂ ਦੀ ਛਾਂ ਹੇਠਾਂ ਚਰ ਰਿਹਾ ਸੀ। ਸ਼ੇਰ ਤਾਂ ਪਹਿਲਾਂ ਹੀ ਮੌਕਾ ਦੇਖ ਰਿਹਾ ਸੀ। ਉਸ ਨੇ ਵੇਖਿਆ ਭੂਰਾ ਬੈਲ ਇਕੱਲਾ ਤੁਰਿਆ ਫਿਰਦਾ, ਵਾਹ, ਇਸ ਤੋਂ ਵਧੀਆ ਕੀ ਮੌਕਾ ਹੋ ਸਕਦਾ। ਸ਼ੇਰ ਹੌਲੀ-ਹੌਲੀ ਉਸ ਦੇ ਨੇੜੇ ਗਿਆ ਤੇ ਦੂਰ ਹੋ ਕੇ ਬੋਲਿਆ, ਦੂਰੋਂ ਹੀ ਬੋਲਿਆ, ਮੈਂ ਭੂਰੇ। ਬੇ ਭੂਰੇ, ਤੂੰ ਤਾਂ ਹੁਣ ਮਾਲਕ ਐ ਮੈਦਾਨਾਂ ਦਾ, ਉਹ ਸਫੈਦ ਤਾਂ ਗਿਆ, ਹੁਣ ਤੈਨੂੰ ਸਿਰਫ ਕਾਲੇ ਤੋਂ ਸਾਵਧਾਨ ਰਹਿਣਾ, ਕਿਉਂਕਿ ਕਾਲਾ ਸੋਚਦਾ ਕਿ ਉਹ ਤੇਰੇ ਨਾਲੋਂ ਵੱਧ ਤਾਕਤਵਰ ਹੈ। ਉਹ ਚਾਹੁੰਦਾ ਹੈ ਕਿ ਤੂੰ ਵੀ ਖਤਮ ਹੋ ਜਾਵੇਂ ਤਾਂ ਉਹ ਸਿਰਫ ਰਾਜ ਕਰੇ। ਭੂਰੇ ਬੈਲ ਨੇ ਘੁੰਮ ਕੇ ਸ਼ੇਰ ਵੱਲ ਵੇਖਿਆ, ਮਨ 'ਚ ਹੋਰ ਵੀ ਸ਼ੱਕ ਦੀ ਅੱਗ ਭੜਕੀ। ਸ਼ੇਰ ਨੇ ਉਸ ਦੀਆਂ ਕਮਜ਼ੋਰ ਅੱਖਾਂ ਨੂੰ ਭਾਂਪ ਲਿਆ ਤੇ ਫੌਰਨ ਝਪਟਿਆ। ਭੂਰੇ ਬੈਲ ਨੇ ਪੂਰੀ ਤਾਕਤ ਦਾ ਵਿਰੋਧ ਕੀਤਾ। ਉਹ ਬੇਚੈਨ ਹੋ ਕੇ ਡੱਕਿਆ, ਕਾਲੇ, ਕਾਲੇ, ਮਦਦ ਕਰ। ਕਾਲੇ ਬੈਲ ਨੇ ਆਵਾਜ਼ ਸੁਣੀ। ਉਸਨੇ ਦੂਰੋਂ ਭੂਰੇ ਬੈਲ ਸ਼ੇਰ ਨਾਲ ਲੜਦੇ ਹੋਏ ਵੇਖਿਆ ਭੂਰੇ ਬੈਲ ਨੂੰ। ਇੱਕ ਪਲ ਲਈ ਉਸਦਾ ਦਿਲ ਡੋਲ ਗਿਆ, ਜੇ ਮੈਂ ਨਾ ਗਿਆ ਤਾਂ ਭੂਰਾ ਵੀ ਮਾਰਿਆ ਜਾਵੇਗਾ, ਪਰ ਜੇ ਮੈਂ ਗਿਆ ਤਾਂ ਸ਼ਾਇਦ ਸ਼ੇਰ ਮੈਨੂੰ ਵੀ ਮਾਰ ਦੇਵੇ। ਡਰ ਨੇ ਦੋਸਤੀ ਤੋਂ ਜਿੱਤ ਲੈ ਲਈ। ਕਾਲੇ ਬੈਲ ਨੇ ਮੂੰਹ ਮੋੜ ਲਿਆ। ਸ਼ੇਰ ਗੱਜਿਆ, ਇੱਕ ਹੋਰ ਦਾਵਤ ਤਿਆਰ। ਭੂਰਾ ਬੈਲ ਵੀ ਸਫੇਦ ਵਾਂਗ ਧਰਤੀ ਤੇ ਡਿੱਗ ਪਿਆ। ਜੰਗਲ ਚੁੱਪ ਹੋ ਗਿਆ। ਦੋਸਤੀ ਦੀ ਲਾਸ਼ ਤੇ ਅਹੰਕਾਰ ਜਿੱਤ ਗਿਆ। ਸ਼ਾਮ ਨੂੰ ਕਾਲਾ ਬੈਲ ਉਸ ਜਗ੍ਹਾ ਆਇਆ ਜਿੱਥੇ ਭੂਰੇ ਬੈਲ ਸੀ। ਉਸ ਨੂੰ ਸਿਰਫ ਖੂਨ ਦੇ ਦਾਗ ਤੇ ਭਾਰੀ ਖਾਮੋਸ਼ੀ ਮਿਲੀ। ਕਾਲੇ ਬੈਲ ਨੇ ਅੱਖਾਂ ਬੰਦ ਕਰ ਲਈਆਂ, ਦੋ ਹੰਝੂ ਉਸ ਦੀਆਂ ਗੱਲ੍ਹਾਂ ਤੋਂ ਵਹਿ ਰਹੇ ਸਨ। ਉਹ ਹੌਲੀ ਆਵਾਜ਼ ਵਿੱਚ ਬੋਲਿਆ, ਜੇ ਅਸੀਂ ਇਕੱਠੇ ਰਹਿੰਦੇ, ਜੇ ਅਸੀਂ ਦਿਲਾਂ 'ਚ ਕੱਢੇ ਸ਼ੱਕ ਨੂੰ ਦੂਰ ਕਰ ਲੈਂਦੇ, ਅੱਜ ਮੇਰੇ ਦੋਸਤ ਜਿੰਦਾ ਹੁੰਦੇ। ਸ਼ੇਰ ਸਿਰਫ ਦੂਰੋਂ ਬੈਠਾ ਇਹ ਸਭ ਦੇਖ ਰਿਹਾ ਸੀ ਤੇ ਹੱਸ ਰਿਹਾ ਸੀ। ਭੂਰੇ ਬੈਲ ਦੀ ਮੌਤ ਤੋਂ ਬਾਅਦ ਕਾਲੇ ਬੈਲ ਲਈ ਸਾਰਾ ਜੰਗਲ ਬੇਗਾਨਾ ਜਿਹਾ ਹੋ ਗਿਆ ਸੀ। ਜਿੱਥੇ ਕਦੇ ਹਰੇ ਭਰੇ ਮੈਦਾਨਾਂ ਵਿੱਚ ਹਾਸੀ ਮਸਤੀ ਹੁੰਦੀ ਸੀ, ਉੱਥੇ ਸਿਰਫ ਪਛਤਾਵੇ ਦੀ ਹਵਾ ਵਗਦੀ ਸੀ। ਰਾਤ ਦੀਆਂ ਹਨੇਰੀਆਂ ਨੇ ਜੰਗਲ ਨੂੰ ਕਾਲੇ ਚੋਲਿਆਂ ਵਿੱਚ ਲਪੇਟ ਦਿੱਤਾ। ਕਾਲਾ ਬੈਲ ਇੱਕ ਵੱਡੇ ਰੁੱਖ ਦੇ ਹੇਠਾਂ ਇਕੱਲਾ ਖੜ੍ਹਾ ਸੀ। ਉਸ ਦੇ ਸ਼ਕਤੀਸ਼ਾਲੀ ਸਿੰਗ ਵੀ ਹੁਣ ਕਿਸੇ ਕੰਮ ਦੇ ਨਹੀਂ ਸੀ ਲੱਗ ਰਹੇ, ਕਿਉਂਕਿ ਦਿਲੋਂ ਉਹ ਟੁੱਟ ਚੁੱਕਾ ਸੀ। ਉਹ ਬੜਬੜਾਇਆ, ਅਸੀਂ ਤਿੰਨੇ ਇਕੱਠੇ ਰਹਿੰਦੇ ਤਾਂ ਸ਼ੇਰ ਸਾਨੂੰ ਕਦੇ ਵੀ ਨੁਕਸਾਨ ਨਹੀਂ ਸੀ ਪਹੁੰਚਾ ਸਕਦਾ, ਪਰ ਅਸੀਂ ਆਪਣੇ ਆਪ ਹੀ ਉਸ ਨੂੰ ਮੌਕਾ ਦੇ ਦਿੱਤਾ। ਸ਼ੇਰ ਆਪਣੀ ਗੁਫਾ ਦੇ ਬਾਹਰ ਖੜ੍ਹਾ ਤਾਰੇ ਦੇਖਦਾ ਹੋਇਆ ਸੋਚ ਰਿਹਾ ਸੀ ਕਿ ਹੁਣ ਸਿਰਫ ਇੱਕ ਬਚਿਆ, ਉਹ ਵੀ ਜਲਦੀ ਹੀ ਮਰ ਜਾਵੇਗਾ। ਦੂਜੇ ਦਿਨ ਦੀ ਸਵੇਰ ਹੋਈ, ਚਿੜੀਆਂ ਚਹਿਕੀਆਂ, ਪਰ ਕਾਲੇ ਬੈਲ ਦੇ ਦਿਲ ਵਿੱਚ ਕੋਈ ਖੁਸ਼ੀ ਦੀ ਰੋਸ਼ਨੀ ਨਹੀਂ ਸੀ ਉਤਰੀ। ਉਹ ਹੌਲੀ-ਹੌਲੀ ਮੈਦਾਨ ਵੱਲ ਤੁਰਿਆ ਜਿੱਥੇ ਉਹ ਪਹਿਲਾਂ ਆਪਣੇ ਦੋਸਤਾਂ ਨਾਲ ਚਰਦਾ ਸੀ। ਉਸ ਦੀਆਂ ਅੱਖਾਂ ਵਿੱਚ ਯਾਦਾਂ ਹੁੜ ਹੁੜਦੜਾ ਰਹੀਆਂ ਸਨ। ਸਫੈਦ ਬੈਲ ਦੀ ਹਾਸੀ, ਭੂਰੇ ਬੈਲ ਦੀ ਮਸਤ ਚਾਲ, ਉਹਨਾਂ ਨਾਲ ਗੁਜ਼ਾਰੀਆਂ ਸੁਹਾਵਣੀਆਂ ਘੜੀਆਂ ਉਹ ਸਭ ਯਾਦ ਕਰ ਰਿਹਾ ਸੀ, ਪਰ ਅੱਜ ਉਹ ਸਭ ਕੁਝ ਖਤਮ ਹੋ ਚੁੱਕਾ ਸੀ।
ਦੂਰੋਂ ਹੀ ਸ਼ੇਰ ਨੂੰ ਕਾਲਾ ਬੈਲ ਦਿਖ ਗਿਆ। ਸ਼ੇਰ ਨੇ ਆਪਣੇ ਤਿੱਖੇ ਨੱਕ ਤੇਜ਼ ਕੀਤੇ ਅਤੇ ਟਿੱਲੇ ਦੀ ਚੋਟੀ ਤੇ ਚੜ੍ਹ ਕੇ ਗੱਜਿਆ, "ਹੇ ਕਾਲੇ, ਹੁਣ ਤੇਰੀ ਵਾਰੀ।" ਕਾਲੇ ਬੈਲ ਨੇ ਵੱਡੀ ਸ਼ਾਂਤੀ ਨਾਲ ਸਿਰ ਚੁੱਕਿਆ। ਉਹ ਡਰ ਨਹੀਂ ਸੀ ਰਿਹਾ। ਡਰ ਤਾਂ ਉਸ ਦੇ ਅੰਦਰੋਂ ਤਦ ਹੀ ਖਤਮ ਹੋ ਗਿਆ ਸੀ ਜਦੋਂ ਉਸ ਨੇ ਦੋਸਤਾਂ ਦੀਆਂ ਲਾਸ਼ਾਂ ਵੇਖੀਆਂ ਸਨ। ਉਹ ਹੌਲੀ-ਹੌਲੀ ਬੋਲਿਆ, "ਮੇਰੀ ਵਾਰੀ ਨਹੀਂ ਓ ਸ਼ੇਰ, ਮੇਰੀ ਮੂਰਖਤਾ ਦੀ ਸਜ਼ਾ ਏ।" ਉਹ ਵੱਡੇ ਹੌਸਲੇ ਨਾਲ ਖੜ੍ਹਾ ਹੋਇਆ ਤੇ ਸ਼ੇਰ ਦੇ ਨੇੜੇ ਆ ਕੇ ਕਿਹਾ, "ਤੂੰ ਸਾਡੇ ਵਿੱਚ ਫੁੱਟ ਪਾਈ, ਪਰ ਗਲਤੀ ਤੇਰੀ ਨਹੀਂ, ਅਸੀਂ ਹੀ ਤੇਰੀਆਂ ਗੱਲਾਂ ਵਿੱਚ ਆ ਗਏ।" ਕਾਲੇ ਬੈਲ ਦੀਆਂ ਅੱਖਾਂ ਲਾਲ ਸਨ, ਗੁੱਸੇ ਨਾਲ ਨਹੀਂ, ਪਛਤਾਵੇ ਨਾਲ। ਉਹ ਗੱਜਿਆ, "ਆ ਮੇਰੇ ਵੈਰੀ, ਅੱਜ ਮੈਂ ਇਕੱਲਾ ਸਹੀ, ਪਰ ਲੜਾਂਗਾ ਪੂਰੀ ਦਲੇਰੀ ਨਾਲ।" ਸ਼ੇਰ ਨੇ ਝਪਟਾ ਮਾਰਿਆ, ਬੈਲ ਨੇ ਆਪਣੇ ਸਿੰਗਾਂ ਨਾਲ ਵੱਡਾ ਵਾਰ ਕੀਤਾ। ਦੋਵਾਂ ਦੀ ਲੜਾਈ ਨੇ ਜੰਗਲ ਹਿਲਾ ਦਿੱਤਾ। ਧਰਤੀ ਕੰਬਣ ਲੱਗੀ, ਪੰਛੀ ਡਰ ਨਾਲ ਉੱਡਣ ਲੱਗੇ। ਪਰ ਇਕੱਲਾ ਬੈਲ ਕਿੰਨੀ ਕੁ ਦੇਰ ਤੱਕ ਟਿਕ ਸਕਦਾ ਸੀ? ਸ਼ੇਰ ਦੀ ਤਾਕਤ ਵੱਧ ਭਾਰੀ ਸੀ। ਇੱਕ ਵਾਰ, ਦੂਜਾ ਵਾਰ, ਤੀਜਾ ਵਾਰ, ਆਖਿਰਕਾਰ ਕਾਲਾ ਬੈਲ ਵੀ ਡਿੱਗ ਪਿਆ। ਸ਼ੇਰ ਨੇ ਜ਼ੋਰਦਾਰ ਗਰਜਨਾ ਕਰਕੇ ਆਪਣੀ ਜਿੱਤ ਦਾ ਜਸ਼ਨ ਮਨਾਇਆ। ਪਰ ਜਿੱਤ ਦੇ ਨਾਲ ਖਤਮ ਹੋ ਗਈ ਤਿੰਨਾਂ ਬੈਲ ਬੈਲਾਂ ਦੀ ਦੋਸਤੀ, ਜੋ ਕਦੇ ਜੰਗਲ ਦੀ ਸ਼ਾਨ ਸੀ। ਕਾਲੇ ਬੈਲ ਨੇ ਅਖੀਰਲੇ ਸਾਹਾਂ ਵਿੱਚ ਅਸਮਾਨ ਵੱਲ ਵੇਖਿਆ ਤੇ ਕਿਹਾ, "ਦੋਸਤੋ, ਅਸੀਂ ਗਲਤੀ ਕੀਤੀ। ਇਕੱਠੇ ਰਹਿੰਦੇ ਤਾਂ ਸ਼ੇਰ ਸਾਨੂੰ ਛੂਹ ਵੀ ਨਹੀਂ ਸੀ ਸਕਦਾ।" ਅਤੇ ਇਹ ਕਹਿ ਕੇ ਉਹ ਹਮੇਸ਼ਾ ਲਈ ਖਾਮੋਸ਼ ਹੋ ਗਿਆ। ਇਹ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਏਕਤਾ 'ਚ ਹੀ ਅਸਲੀ ਤਾਕਤ ਹੁੰਦੀ ਹੈ। ਜੇ ਦੋਸਤ ਇਕੱਠੇ ਰਹਿਣ ਤਾਂ ਦੁਨੀਆ ਦੀ ਕੋਈ ਵੀ ਤਾਕਤ ਉਹਨਾਂ ਨੂੰ ਹਰਾ ਨਹੀਂ ਸਕਦੀ। ਸ਼ੱਕ ਅਤੇ ਫੁੱਟ ਦੋਸਤੀ ਨੂੰ ਤਬਾਹ ਕਰ ਦਿੰਦੇ ਨੇ। ਜੇਕਰ ਅਸੀਂ ਇੱਕ ਦੂਸਰੇ ਦੇ ਨਾਲ ਰਹਿੰਦੇ ਹਾਂ, ਕਿਸੇ ਦੀਆਂ ਗੱਲਾਂ ਵਿੱਚ ਆ ਕੇ ਆਪਣੀ ਦੋਸਤੀ ਤੇ ਇੱਕੋ ਸਮੇਂ ਵਿੱਚ ਕੋਈ ਵੀ ਸ਼ੱਕ ਨਹੀਂ ਕਰਦੇ ਜਾਂ ਆਪਣੀ ਦੋਸਤੀ ਨਹੀਂ ਤੋੜਦੇ, ਤਾਂ ਕੋਈ ਵੀ ਸਾਨੂੰ ਤੋੜ ਨਹੀਂ ਸਕਦਾ। ਪਰ ਜੇਕਰ ਅਸੀਂ ਮਨ ਦੇ ਵਿੱਚ ਕੋਈ ਸ਼ੱਕ ਪਾ ਲੈਂਦੇ ਹਾਂ ਤੇ ਉਸ ਗਲਤਫਹਿਮੀ ਨੂੰ ਦੂਰ ਵੀ ਨਹੀਂ ਕਰਦੇ, ਤਾਂ ਉਸ ਦਾ ਨਤੀਜਾ ਹਮੇਸ਼ਾ ਬੁਰਾ ਹੁੰਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।